ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਦੱਸਿਆ ਜਾਂਦਾ ਕਿ ਇਹ ਜਿਹੜੀ ਖੂਹੀ ਹੈ, ਇਤਿਹਾਸਕ ਖੂਹੀ ਹੈ ਬਾਬਾ ਯੋਧਾ ਦਾਸ ਦੀ, ਜੋ ਕਿ ਇਹ ਸੜਕ ਸਾਦਿਕ ਰੋਡ ਛਾਉਣੀ ਦੇ ਵਿੱਚ ਹੈ। ਇੰਡੀਅਨ ਆਇਲ ਹੈਗਾ ਤੇ ਪੰਪ ਆ ਜਿਹੜਾ ਇੰਡੀਅਨ ਆਇਲ ਦਾ, ਉਹਦੇ ਨੇੜੇ ਹੀ ਇਹ ਖੂਹੀ, ਸਿਰਫ ਸੜਕ ਤੋਂ 12-13 ਕਰਮਾਂ ਹੀ ਦੂਰ ਆ। ਤੇ ਇਹ ਖੂਹੀ ਪਹਿਲਾਂ ਗੁਆਚੀ ਵਾਂਗੂ ਸੀਗੀ ਤੇ ਬੱਚਿਆਂ ਨੇ ਭਾਲ ਕੇ ਹੁਣ ਇਹਦੇ ਉੱਤੇ ਰਤੇ ਦੇ ਕੇ ਇਹਨੂੰ ਉੱਚੀ ਕਰ ਦਿੱਤਾ ਹੈ। ਤੇ ਜਿਹੜੇ ਕੋਈ ਦੁਖੀ ਆਉਂਦੇ ਆ, ਉਹ ਵਿਚਾਰੇ ਛਾਉਣੀ ਦੇ ਵਿੱਚ ਗਾਂਹ ਜਾਂਦੇ ਆ, ਗਾਂਹ ਛਾਉਣੀ 'ਚ ਫੌਜੀ ਨਹੀਂ ਨਹਾਉਣ ਦਿੰਦੇ। ਤੇ ਇਤਿਹਾਸਕ ਖੂਹੀ ਹੈ, ਇਹਨੂੰ ਆਪਾਂ ਸਾਰੇ ਰਲ ਮਿਲ ਕੇ ਤੇ ਜਮਾਂ ਉੱਤੇ ਸੜਕ ਰੋਡ ਦੇ ਉੱਤੇ ਹੈਗੀ ਹੈ, ਜਿਹੜੀ ਦੂਰੋਂ ਦੁਨੀਆ ਆਉਂਦੀ ਹੈ। ਇਹਦੀ ਸਫਾਈ ਅਸੀਂ ਲੱਗੇ ਸੀਗੇ ਕਰਨ ਵਾਸਤੇ ਤੇ ਪਰ ਥੋੜ੍ਹਾ ਜਿਹਾ ਰਹਿ ਗਿਆ ਹੁਣ, ਤੇ ਇਹਦੀ ਸਫਾਈ ਕਰਕੇ ਇਹਨੂੰ ਸਾਰਿਆਂ ਨੂੰ ਦਿਸਦੀ ਕਰੀਏ। ਰੋਡ ਦੇ ਉੱਤੋਂ ਹੀ ਦੀਂਹਦੀ ਹੈ। ਬਹੁਤ ਵਧੀਆ ਜੋ ਮਾਲਕ ਬਾਬਾ ਯੋਧਾ ਦਾਸ ਜੀ ਨੇ ਲਾਈ ਹੈ ਤੇ ਉਹਨਾਂ ਦਾ। ਆ ਜਾਓ, ਆਪਾਂ ਤੁਹਾਨੂੰ ਦਿਖਾਉਣੇ ਆ ਵੀ ਬਾਬਾ ਜੀ ਦੇ ਰਸਤੇ ਕਿਹੜੇ ਆਉਣਾ। ਵੈਸੇ ਤਾਂ ਰਸਤਾ ਬਣਾਉਣਾ ਸੀ, ਕਿੱਕਰਾਂ ਬਹੁਤ ਸੀ, ਹੌਲੀ ਹੌਲੀ ਰਸਤਾ ਬਣਾਈ ਜਾਂਦੇ ਆ। ਤੇ ਰਸਤਾ ਬਣਾ ਕੇ ਆਹ ਰਸਤਾ ਆਉਣਾ, ਨਾਲ ਹੀ ਆਹ ਸਾਦਿਕ ਰੋਡ ਰਹਿ ਗਿਆ। ਛਾਉਣੀ ਦੇ ਵਿੱਚ ਹੈ, ਇੰਡੀਅਨ ਆਇਲ ਕੰਪਨੀ ਦਾ ਪੰਪ ਆ ਜਿਹੜਾ, ਉਹਦੇ ਕੋਲ ਹੀ ਆ ਨਾਲ ਹੀ। ਤੇ ਜੇ ਕੋਈ ਇਹ ਦੁਖੀਆਂ ਵਾਸਤੇ, ਜਿਹੜੇ ਕੋਈ ਨਹਾਉਣ ਧੋਣ ਵਾਲੇ ਬੰਦੇ ਆ, ਦੁਖੀ ਆ, ਉਹ ਵਿਚਾਰੇ ਇੱਥੇ ਆਪਦਾ ਛਾਉਣੀ 'ਚ ਫੌਜੀ ਨਹੀਂ ਵੜਨ ਦਿੰਦੇ ਤੇ ਇੱਥੇ ਆਪਦਾ ਨਹਾ ਕੇ ਠੀਕ ਹੋ ਸਕਣ। ਆਹ ਸਾਦਿਕ ਰੋਡ ਆ ਜੀ, ਜਿਹੜਾ ਫਰੀਦਕੋਟ ਨੂੰ ਜਾਂਦਾ ਹੈ। ਤੇ ਇਧਰੋਂ ਰਸਤਾ ਅਸੀਂ ਬਣਾਈ ਜਾਂਦੇ ਆ। ਜਿੰਨੇ ਵੀ ਕੋਈ ਜਾਂ ਸੇਵਾਦਾਰ ਆ, ਉਹ ਵਿਚਾਰੇ ਲੱਗ ਕੇ ਸੇਵਾ ਤੇ ਕਰਨ, ਇੱਥੋਂ ਰਸਤਾ ਸਿੱਧਾ ਬਣਾਉਣ। ਆਹ ਨਾਲ ਹੀ ਖੂਹੀ ਆ ਬਸ, ਸਿਰਫ 76 ਫੁੱਟ ਤੇ ਆ। ਸੜਕ ਦੇ, ਰੋਡ ਦੇ ਉੱਤੋਂ 76 ਫੁੱਟ ਹੀ ਆ ਸਿਰਫ। ਤੇ ਧੰਨ ਜਿਹੜੇ ਬਾਬਾ ਯੋਧਾ ਦਾਸ ਨੂੰ ਪਿਆਰ ਕਰਦੇ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।